ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਸਵੇਰੇ ਦਾ ਟਾਈਮ ਹੈ, ਤਕਰੀਬਨ ਕੋਈ ਸੱਤ ਵੱਜ ਰਹੇ ਨੇ। ਹੁਣੇ ਹੁਣੇ ਮੈਂ ਫਰੈਸ਼ ਹੋ ਕੇ ਹਟੀ ਹਾਂ, ਸਵੇਰੇ ਸਵੇਰੇ ਨਹਾ ਲਈ ਹਾਂ ਮੈਂ। ਨਹਾਉਂਦੇ ਸਾਰ ਪਹਿਲਾਂ ਕਿਚਨ ਦੇ ਵਿੱਚ ਆਈ ਹਾਂ, ਵਾਲ ਵੀ ਬਾਅਦ ਦੇ ਵਿੱਚ ਵਾਵਾਂਗੀ ਅੱਜ ਮੈਂ, ਅਤੇ ਕੋਟੀ ਪਾਉਣ ਲੱਗੀ ਹਾਂ, because ਪਹਿਲਾਂ ਮੈਂ ਠੰਡੇ ਪਾਣੀ ਦੇ ਵਿੱਚ ਕੰਮ ਕਰ ਰਹੀ ਸੀਗੀ ਅਤੇ ਹੁਣ ਗਰਮ ਪਾਣੀ ਦੇ ਵਿੱਚ ਨਹਾ ਕੇ ਆਈ ਹਾਂ। ਡਰ ਲੱਗਦਾ ਕਿ ਕਿਤੇ ਬਿਮਾਰ ਨਾ ਪੈ ਜਾਵਾਂ, ਸਿਰ 'ਤੇ ਕੈਪ ਵੀ ਲੈ ਲਈ, ਸੋ ਡਰਨਾ ਵੀ ਬਹੁਤ ਜ਼ਰੂਰੀ ਹੈ। ਨਹੀਂ ਇੱਕ ਵਾਰੀ ਉਲਝਦੇ ਆ ਨਾ, ਪਤਾ ਨਹੀਂ ਕਿੰਨੇ ਦਿਨਾਂ ਵਿੱਚ ਆਰਾਮ ਪੈਂਦਾ ਏ। ਸੋ ਅੱਜ ਉੱਠਦੇ ਸਾਰ ਸਵੇਰੇ ਸਵੇਰੇ ਮੈਂ ਮਸ਼ੀਨ ਲਗਾ ਲਈ ਸੀਗੀ, ਕੱਪੜੇ ਪਏ ਸੀ ਵਾਸ਼ ਕਰਨ ਵਾਲੇ, ਕੱਪੜੇ ਵਾਸ਼ ਹੋ ਗਏ ਨੇ, ਅੱਧੇ ਕੁ ਕੱਪੜੇ ਧੋਏ ਗਏ ਅਤੇ ਮਸ਼ੀਨ 'ਚ ਪਾਏ ਹੋਏ ਸੀਗੇ ਹੋਰ ਕੱਪੜੇ। ਮੈਂ ਕਿਹਾ ਚਲੋ ਵੀ ਇੰਨੇ ਮੈਂ ਨਹਾ ਲੈਂਦੀ ਹਾਂ। ਆਟਾ ਮੈਂ ਪਹਿਲਾਂ ਹੀ ਗੁੰਨ ਦਿੱਤਾ ਸੀਗਾ ਨਹਾਉਣ ਤੋਂ ਪਹਿਲਾਂ। ਸੋ ਹੁਣ ਬੱਚਿਆਂ ਲਈ ਚਾਹ ਰੱਖਦੀ ਹਾਂ, ਬੱਚੇ ਵੀ ਰੈਡੀ ਹੋ ਹੀ ਰਹੇ ਨੇ ਸਕੂਲ ਜਾਣ ਲਈ, ਬੱਚਿਆਂ ਦੇ ਪੇਪਰ ਚੱਲ ਰਹੇ ਨੇ। ਸੋ ਟਿਫਨ ਤਾਂ ਬੱਚਿਆਂ ਨੇ ਲੈ ਕੇ ਨਹੀਂ ਜਾਣੇ ਹੁੰਦੇ, ਖਾਣ ਲਈ ਇੱਕ ਇੱਕ ਫੁਲਕਾ ਬਣਾਉਣਾ ਹੁੰਦਾ। ਸੋ ਬੱਚਿਆਂ ਲਈ ਪਹਿਲਾਂ ਮੈਂ ਦੁੱਧ ਗਰਮ ਕਰ ਰਹੀ ਹਾਂ ਅਤੇ ਨਾਲ ਹੀ ਅਰਮਾਨ ਨੂੰ ਖਵਾਇਆ ਸੀਗਾ ਸ਼ਹਿਦ, ਕਿਉਂਕਿ ਹੁਣ ਸਰਦੀ ਦੇ ਵਿੱਚ ਇਹ ਹੈ ਹਲਕੀ ਫੁਲਕੀ ਖਾਂਸੀ ਜ਼ੁਕਾਮ ਬੱਚਿਆਂ ਨੂੰ ਹੋ ਜਾਂਦਾ ਹੈ, ਕਿਉਂਕਿ ਸਵੇਰੇ ਸਵੇਰੇ ਜਾਣਾ ਹੁੰਦਾ ਬੱਚਿਆਂ ਨੂੰ ਸਕੂਲ ਅਤੇ ਫਿਰ ਸ਼ਾਮ ਦੇ ਟਾਈਮ ਵੀ ਜਦੋਂ ਆਉਂਦੇ ਨੇ ਹਨੇਰਾ ਹੋ ਜਾਂਦਾ ਹੈ। ਬੱਚੇ ਜਦੋਂ ਘਰ ਵੜਦੇ ਨੇ, ਪਹਿਲਾਂ ਸਕੂਲੇ, ਸਕੂਲ ਤੋਂ ਬਾਅਦ ਫਿਰ ਟਿਊਸ਼ਨ, ਬੱਚੇ ਹਨੇਰਾ ਹੋਈ ਹੀ ਘਰ ਵੜਦੇ ਨੇ। ਸੋ ਆਉਂਦੀ ਜਾਂਦੀ ਠੰਡ ਜਿਹੜੀ ਹੁੰਦੀ ਹੈ ਨਾ, ਡਰ ਲੱਗਦਾ। ਸੋ ਆਪਣੇ ਆਪਣੇ ਬੱਚਿਆਂ ਨੂੰ ਸਵੇਰੇ ਇੱਕ ਚਮਚ ਸ਼ਹਿਦ ਦਾ ਜ਼ਰੂਰ ਖਵਾਓ, ਇਹਦੇ ਲਈ ਬੱਚੇ ਦੀ ਇਮਿਊਨਿਟੀ ਸਟਰੋਂਗ ਬਣੀ ਰਹਿ ਹੁੰਦੀ ਹੈ। ਸੋ ਬੱਚਾ ਜਿਹੜਾ ਠੰਡ ਨਾਲ ਲੜ ਸਕਦਾ ਹੈ ਨਾ, ਇੰਨੀ ਜਲਦੀ ਬੱਚੇ ਨੂੰ ਖਾਂਸੀ ਜ਼ੁਕਾਮ ਨਹੀਂ ਹੁੰਦਾ। ਜਿਸ ਤਰ੍ਹਾਂ ਕਹਿੰਦੇ ਆ ਕਿ ਬੱਚਿਆਂ ਨੂੰ ਚਵਨਪ੍ਰਾਸ਼ ਖਿਲਾਉਣਾ ਚਾਹੀਦਾ ਸਰਦੀਆਂ ਦੇ ਵਿੱਚ, ਸ਼ਹਿਦ ਹੈ ਜਿਹੜਾ ਉਹ ਵੀ ਚਵਨਪ੍ਰਾਸ਼ ਦਾ ਹੀ ਕੰਮ ਕਰਦਾ ਏ। ਸੋ ਬੱਚੇ, ਏਕਮ ਤਾਂ ਨਹੀਂ ਖਾਂਦਾ ਹੈਗਾ ਸ਼ਹਿਦ, ਅਰਮਾਨ ਜ਼ਰੂਰ ਖਵਾ ਲੈਂਦਾ। ਉਂਝ ਵੀ ਸ਼ਹਿਦ ਹੈ ਜਿਹੜਾ ਸਾਡਾ ਆਪਣਾ ਘਰ ਦਾ ਸ਼ਹਿਦ ਹੈ, ਪਿਓਰ ਸ਼ਹਿਦ ਹੈ, ਸੋ ਵਧੀਆ ਬੱਚਿਆਂ ਨੂੰ ਖਵਾਉਣਾ ਚਾਹੀਦਾ। ਬਾਕੀ ਅੱਜ ਧੁੰਦ ਲੱਗ ਰਿਹਾ ਕਿ ਬਹੁਤ ਧੁੰਦ ਪੈ ਰਹੀ ਆ, ਹਜੇ ਤੱਕ ਮੈਂ ਬਾਹਰ ਨਹੀਂ ਨਿਕਲੀ ਹੈਗੀ। ਗੇਟ ਦਾ ਲੋਕ ਖੋਲ੍ਹਣ ਜਾਵਾਂਗੀ ਹੁਣ ਖਾਣਾ ਬਣਾ ਕੇ, ਨਾਲ ਧੁੰਦ ਦੇਖਦੀ ਹਾਂ ਕਿ ਕਿੰਨੀ ਕੁ ਧੁੰਦ ਪੈ ਰਹੀ ਹੈ। ਅੱਜ ਸਵੇਰੇ ਜਦੋਂ ਮੈਂ ਉੱਠੀ ਹਾਂ ਨਾ ਸਾਢੇ ਕੁ ਪੰਜ ਵਜੇ, ਬਹੁਤ ਧੁੰਦ ਸੀਗੀ ਅਤੇ ਕੱਪੜੇ ਵਾਸ਼ ਕਰਨੇ ਸੀਗੇ। ਉੱਠਦੇ ਸਾਰ ਮੈਂ ਮਸ਼ੀਨ ਲਗਾ ਲਈ। ਮੈਂ ਕਿਹਾ ਸਵੇਰੇ ਸਵੇਰੇ ਚਲੋ ਕੱਪੜੇ ਵਾਸ਼ ਕਰਨ ਵਾਲਾ ਜਿਹੜਾ ਕੰਮ ਹੈ ਉਹ ਨਿਬੜ ਜਾਣਾ, ਨਹੀਂ ਤਾਂ ਜਦੋਂ ਦੋ ਚਾਰ ਕੁ ਕੱਪੜੇ ਇਕੱਠੇ ਹੋ ਜਾਂਦੇ ਨੇ ਨਾ, ਦਿਮਾਗ 'ਤੇ ਬੋਝ ਹੀ ਰਹਿੰਦਾ ਏ ਕਿ ਹਾਏ ਕੱਪੜੇ ਵਾਸ਼ ਕਰਨ ਵਾਲੇ ਪਏ ਨੇ। ਸੋ ਜਦੋਂ ਤੱਕ ਕੋਈ ਹੈ ਨਾ ਸਾਰੇ ਕੰਮ ਲੋਟ ਨਹੀਂ ਆ ਜਾਂਦੇ ਹੈਗੇ, ਮਾਇੰਡ ਹੈ ਜਿਹੜਾ ਥੋੜ੍ਹਾ ਬਹੁਤਾ ਵਜ਼ਨ ਤਾਂ ਰਹਿੰਦਾ ਹੀ ਹੈ।
ਬੱਚਿਆਂ ਦਾ ਖਾਣਾ ਬਣਾਉਣ ਤੋਂ ਬਾਅਦ ਮੈਂ ਨਾ ਬਾਹਰ ਦਾ ਵਿਊ ਦੇਖਣ ਆਈ ਹਾਂ। ਮੈਨੂੰ ਨਾ ਖਿੜਕੀ ਚੋਂ ਦਿਖ ਰਹੀ ਸੀਗੀ ਧੁੰਦ, ਮੈਂ ਕਿਹਾ ਧੁੰਦ ਪੈ ਗਈ ਅੱਜ, ਪਰ ਹਲਕੀ ਹਲਕੀ ਧੁੰਦ ਹੈ, ਸ਼ਾਇਦ ਸਵੇਰੇ ਧੁੰਦ ਪਈ ਹੋਣੀ, ਹੁਣ ਉੱਤਰ ਗਈ ਹੈ ਕਿਉਂਕਿ ਟਾਈਮ ਸਾਢੇ ਸੱਤ ਪੌਣੇ ਅੱਠ ਦਾ ਹੋ ਗਿਆ। ਬਾਕੀ ਚਲੋ ਹੁਣ ਆਪਾਂ ਤੁਲਸੀ 'ਚ ਪਾਣੀ ਪਾ ਦਿੰਦੇ ਹਾਂ। ਸਵੇਰੇ ਨਹਾਉਣ ਤੋਂ ਬਾਅਦ ਤਾਂ ਬਸ ਕਿਚਨ ਦੇ ਵਿੱਚ ਹੀ ਵੜ ਗਈ ਸੀਗੀ ਕਿਉਂਕਿ ਬੱਚੇ ਨਾ ਲੇਟ ਹੋ ਜਾਣ, ਇਹ ਸੀਗਾ ਮੈਨੂੰ। ਤੁਲਸੀ 'ਚ ਪਾਣੀ ਪਾਉਂਦੇ ਹਾਂ, ਉਸ ਤੋਂ ਬਾਅਦ ਮਸ਼ੀਨ 'ਚੋਂ ਕੱਪੜੇ ਕੱਢਦੇ ਹਾਂ। ਮਸ਼ੀਨ ਦਾ ਗੇੜਾ ਜਿਹੜਾ ਉਹ ਵੀ ਆ ਗਿਆ ਹੋਣਾ, ਮਸ਼ੀਨ 'ਚੋਂ ਕੱਪੜੇ ਕੱਢਦੇ ਹਾਂ ਜਾ ਕੇ। ਸਵੇਰੇ ਜਲਦੀ ਉੱਠਣ ਦਾ ਇਹ ਫਾਇਦਾ ਹੋ ਜਾਂਦਾ ਕਿ ਜਿਹੜੇ ਕੰਮਾਂ ਕਾਰਾਂ ਨੂੰ ਆਪਾਂ ਦੁਪਹਿਰ ਦੇ ਬਾਰਾਂ ਇੱਕ ਵੱਜ ਜਾਂਦੇ ਨੇ, ਨੌ ਸਾਢੇ ਨੌ ਵਜੇ ਹ ਤੱਕ, ਹੱਦ ਦਸ ਵਜੇ ਤੱਕ ਸਾਰੇ ਕੰਮ ਨਿਬੜ ਜਾਂਦੇ ਨੇ। ਸੋ ਛੋਟੇ ਛੋਟੇ ਵੀ ਕੰਮ ਜਿਹੜੇ ਹੁੰਦੇ ਨੇ ਨਾ, ਉਹ ਵੀ ਫਿਰ ਸਵੇਰੇ ਸਵੇਰੇ ਨਿਬੜ ਜਾਂਦੇ ਨੇ। ਇੱਥੇ ਮੈਂ ਤੁਲਸੀ 'ਚ ਪਾਣੀ ਪਾ ਦਿੱਤਾ, ਦੂਜੀ ਸਾਈਡ ਹੈਗੀ ਆ ਅਜਵਾਇਨ, ਇਹਦੇ ਵਿੱਚ ਵੀ ਪਾਣੀ ਪਾ ਦਿੱਤਾ। ਸਰਦਾਰ ਜੀ ਇਸ ਟਾਈਮ ਹਜੇ ਨਹਾ ਰਹੇ ਸੀਗੇ। ਮੈਂ ਸੋਚਿਆ ਕਿ ਚਲੋ ਇੰਨੇ ਮਸ਼ੀਨ 'ਚੋਂ ਕੱਪੜੇ ਕੱਢ ਦਿੰਦੀ ਹਾਂ ਅਤੇ ਇੱਕ ਗੇੜੇ ਦੇ ਕੱਪੜੇ ਮੇਰੇ ਕੋਲ ਹੋਰ ਨੇ, ਉਹ ਪਾ ਦੇਵਾਂਗੀ ਫਿਰ ਮੈਂ। ਸਰਦਾਰ ਜੀ ਅੱਜ ਲੇਟ ਉੱਠੇ ਨੇ ਕਿਉਂਕਿ ਅੱਜ ਸਰਦਾਰ ਜੀ ਨੇ ਨਹੀਂ ਜਾਣਾ ਸੀਗਾ ਕੋਰਟ ਦੇ ਵਿੱਚ। ਸੋ ਅੱਜ ਆਪਾਂ ਜਾਣਾ ਕਿੱਧਰ ਹੀ, ਮੇਰੇ ਨਾਲ ਜਾਣਗੇ ਸਰਦਾਰ ਜੀ, ਇਸ ਕਰਕੇ ਫਿਰ ਉਹ ਥੋੜ੍ਹਾ ਲੇਟ ਉੱਠੇ ਨੇ। ਬੱਚੇ ਰੈਡੀ ਸ਼ੈਡੀ ਹੋ ਕੇ ਟੀ ਵੀ ਲਗਾ ਕੇ ਬੈਠ ਗਏ ਸੀਗੇ, ਟੀ ਵੀ ਲੱਗੇ ਬੱਚੇ ਦੇਖਣ। ਮੈਨੂੰ ਵੀ ਕਾਹਲੀ ਸੀਗੀ ਕੰਮ ਨਿਬੇੜਨ ਦੀ, ਤਾਂ ਕਰਕੇ ਥੋੜ੍ਹਾ ਬੱਚਿਆਂ ਨੂੰ ਮੈਂ ਜਲਦੀ ਹੀ ਰੈਡੀ ਕਰਵਾ ਦਿੱਤਾ। ਅੱਜ ਖਾਣਾ ਉਹਨਾਂ ਨੂੰ ਬ੍ਰੇਕਫਾਸਟ ਜਲਦੀ ਹੀ ਬਣਾ ਕੇ ਦੇ ਦਿੱਤਾ ਕਿਉਂਕਿ ਜਦੋਂ ਤੱਕ ਹੈ ਨਾ ਬੱਚਿਆਂ ਦਾ ਕੰਮ ਨਹੀਂ ਨਿਬੜਦਾ ਹੈਗਾ, ਹੋਰ ਕੰਮ ਵੀ ਕਈ ਪੈਂਡਿੰਗ ਰਹੀ ਜਾਂਦੇ ਨੇ। ਸੋ ਇੱਥੇ ਮੈਂ ਟੱਬ ਵੀ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਬਾਲਟੀ ਵੀ ਚੰਗੀ ਤਰ੍ਹਾਂ ਵਾਸ਼ ਕਰ ਲਈ ਕਿਉਂਕਿ ਦੋ ਤਿੰਨ ਦਿਨ ਇਹ ਟੱਬ ਬਾਲਟੀ ਇੱਦਾਂ ਹੀ ਪਏ ਰਹਿੰਦੇ ਨੇ ਨਾ, ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਹੀ ਕੱਪੜੇ ਇਹਨਾਂ ਵਿੱਚ ਸੁੱਟਦੀ ਹਾਂ ਕਿਉਂਕਿ ਵਾਈਟ ਕੱਪੜੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਤਾਂ ਸਿਰਫ ਇੱਕ ਬਹਾਨਾ ਚਾਹੀਦਾ ਹੁੰਦਾ ਦਾਗ ਲੱਗਣ ਦਾ। ਸੋ ਅੱਜ ਸੀਗੀਆਂ ਦੋ ਵਾਈਟ ਸ਼ਰਟਾਂ, ਅਰਮਾਨ, ਏਕਮ, ਇੱਕ ਸਰਦਾਰ ਜੀ ਦੀ ਸੀਗੀ, ਵਾਈਟ ਯੂਨੀਫਾਰਮ ਸੀ ਏਕਮ ਦੀ। ਸੋ ਇਸ ਕਰਕੇ ਨਾ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਕੱਪੜੇ ਕੱਢ ਰਹੇ ਹਾਂ। ਅਤੇ ਇਹ ਮਸ਼ੀਨ ਦੇ ਵਿੱਚ ਝੱਗ ਤਾਂ ਫੋਗ ਸੋਰੀ ਹੈ ਨਾ, ਇਹ ਝੱਗ ਤਾਂ ਬਣ ਜਾਂਦੀ ਹੈ। ਸੋ ਇੱਥੇ ਪਹਿਲਾਂ ਥੋੜ੍ਹਾ ਜਿਹਾ ਆਪਾਂ ਖੇਡਣ ਲੱਗ ਗਏ ਸੀਗੇ ਝੱਗ ਨਾਲ, ਬੱਚੇ ਖਿੜਕੀ 'ਚੋਂ ਦੇਖ ਰਹੇ ਸੀਗੇ, ਉਹਨਾਂ ਨੂੰ ਮੈਂ ਕਰ ਕਰਕੇ ਦਿਖਾ ਰਹੀ ਸੀਗੀ ਇੱਦਾਂ। ਬੱਚਿਆਂ ਦੀ ਹੈ ਨਾ, ਮਾਂ ਦੀ ਬੱਚਿਆਂ ਨਾਲ ਜਿਹੜੀ ਮਸਤੀ ਆ ਉਹ ਚੱਲਦੀ ਹੀ ਰਹਿੰਦੀ ਹੈ ਇੱਦਾਂ ਹੀ। ਚਲੋ ਕੱਪੜੇ ਤਾਂ ਹੁਣ ਇੱਕ ਗੇੜੇ ਦੇ ਰਹਿ ਗਏ, ਸਵੇਰੇ ਸਵੇਰੇ ਕੱਪੜੇ ਵੀ ਵਾਸ਼ ਹੋ ਗਏ ਬੱਚਿਆਂ ਦੇ ਜਾਣ ਤੋਂ ਪਹਿਲਾਂ। ਬੱਚੇ ਚਲੇ ਜਾਣਗੇ ਫਿਰ ਇਹਨਾਂ ਦੇ ਬੈੱਡਰੂਮ 'ਚੋਂ ਕੱਢਾਂਗੇ ਖਿਲਾਰਾ। ਤੁਹਾਨੂੰ ਅੱਜ ਮੈਂ ਦਿਖਾਉਂਦੀ ਹਾਂ ਕਿ ਸਵੇਰੇ ਬੈੱਡਰੂਮ ਦੇ ਵਿੱਚ ਇੰਨਾ ਖਿਲਾਰਾ ਹੁੰਦਾ ਬੱਚਿਆਂ ਦੇ। ਜਦੋਂ ਸ਼ਾਮ ਦੇ ਟਾਈਮ ਹੈ ਨਾ ਬੱਚੇ ਆ ਜਾਂਦੇ ਨੇ ਟਿਊਸ਼ਨ ਤੋਂ, ਫਿਰ ਤਾਂ ਸਾਰਾ ਮਤਲਬ ਜਿੰਨਾ ਵੀ ਇਹਨਾਂ ਨੇ ਰੱਜ ਕੇ ਗਾਹ ਪਾਉਣਾ ਹੁੰਦਾ ਨਾ ਬੈੱਡਰੂਮ ਦੇ ਵਿੱਚ, ਉਹ ਪਾਉਂਦੇ ਨੇ। ਅਤੇ ਹੁਣ ਸਵੇਰੇ ਇਹਨਾਂ ਦੇ ਦੇਖ ਲਓ ਬਰਤਨ ਵੀ ਖਾਣਾ ਖਾਇਆ ਉੱਥੇ ਪਏ ਹੋਣਗੇ, ਜਿਹੜੇ ਕੱਪੜੇ ਕੱਢੇ ਨੇ ਉਹ ਵੀ ਪਏ ਹੋਣਗੇ, ਬਾਕੀ ਕੰਬਲ ਵੀ ਇਹ ਅਲੱਗ-ਅਲੱਗ ਲੈਂਦੇ ਨੇ ਆਪਣਾ, ਇੱਕ ਦੂਜੇ ਦੇ ਕੰਬਲ ਦੇ ਵਿੱਚ ਨਹੀਂ ਸੌਂਦੇ ਹੈਗੇ, ਉਹ ਵੀ ਇੱਦਾਂ ਹੀ ਪਏ ਹੋਣਗੇ। ਸਵੇਰੇ ਸਵੇਰੇ ਨਾ ਜਿਹੜੀਆਂ ਲੜਕੀਆਂ ਹੁੰਦੀਆਂ ਉਹ ਤਾਂ ਦੇਖੋ ਆਪਣੇ ਕੱਪੜੇ ਵੀ ਹੈ ਨਾ ਚੇਂਜ ਕਰਕੇ ਰੱਖ ਕੇ ਜਾਣਗੀਆਂ ਸੰਭਾਲ ਕੇ, ਖਾਣਾ ਖਾ ਕੇ ਬਰਤਨ ਵੀ ਕਿਚਨ ਦੇ ਵਿੱਚ ਪਹੁੰਚ ਜਾਂਦੇ ਨੇ ਉਹਨਾਂ ਦੇ। ਅਤੇ ਜਿੱਥੋਂ ਤੱਕ ਮੈਨੂੰ ਆਈਡੀਆ, ਜਿਨ੍ਹਾਂ ਕੋਲ ਲੜਕੀਆਂ ਵੀ ਆਪਣਾ ਬੈੱਡਰੂਮ ਹੈ ਜਿਹੜਾ ਉਹ ਸਾਫ਼ ਹੀ ਰੱਖਦੀਆਂ ਨੇ। ਪਰ ਇਹ ਮੇਰੇ ਘਰ ਦੇਖ ਲਓ, ਮੇਰੇ ਬੱਚੇ ਲੜਕੇ, ਉਹਨਾਂ ਦੇ ਬੈੱਡਰੂਮ ਦਾ ਇਹ ਹਾਲ ਹੈ। ਮੈਨੂੰ ਇਹਨਾਂ ਦੀ ਨਾ ਇੱਕ ਇੱਕ ਚੀਜ਼, ਇਕੱਲੀ ਇਕੱਲੀ ਚੀਜ਼, ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰਾ ਕੁਝ ਆਪ ਸਮੇਟ ਕੇ ਰੱਖਣਾ ਪੈਂਦਾ। ਬੈਗ ਦੋਨਾਂ ਦੇ ਇੱਦਾਂ ਹੀ ਪਏ ਸੀਗੇ, ਸ਼ੂਜ਼, ਚੱਪਲ। ਬੈੱਡਰੂਮ ਦੇ ਵਿੱਚ ਦੇਖਣ ਨੂੰ ਦਿਲ ਨਹੀਂ ਕਰਦਾ ਹੈਗਾ। ਤਕਰੀਬਨ ਕੋਈ ਪੰਦਰਾਂ ਵੀਹ ਮਿੰਟ ਮੈਨੂੰ ਨਾ ਇਸ ਬੈੱਡਰੂਮ ਦੇ ਵਿੱਚ ਲੱਗ ਜਾਂਦਾ। ਹੋਰ ਮੇਰੇ ਕਿਸੇ ਬੈੱਡਰੂਮ ਦੇ ਵਿੱਚ ਇੰਨਾ ਖਿਲਾਰਾ ਨਹੀਂ ਹੁੰਦਾ ਜਿੰਨਾ ਇਸ ਬੈੱਡਰੂਮ ਦੇ ਵਿੱਚ ਖਿਲਾਰਾ ਹੁੰਦਾ। ਉਂਝ ਮੈਨੂੰ ਅੱਜ ਕਾਹਲੀ ਸੀਗੀ, ਕਾਹਲੀ ਕਾਹਲੀ ਦੇ ਵਿੱਚ ਨਿਬੇੜ ਰਹੀ ਹਾਂ ਮੈਂ ਕੰਮ। ਜਾਣ ਤੋਂ ਪਹਿਲਾਂ ਵੀ ਇਹ ਹੁੰਦਾ ਵੀ ਘਰ ਹੈ ਜਿਹੜਾ ਹੈ ਨਾ ਚੰਗੀ ਤਰ੍ਹਾਂ ਸਾਫ਼ ਸੁਥਰਾ ਰਹੇ। ਅਤੇ ਅੱਜ ਮੈਂ ਸਰਦਾਰ ਜੀ ਨਾਲ ਚੱਲੀ ਹਾਂ ਜੀ ਭੋਗ 'ਤੇ। ਮੇਰੀ ਭੂਆ ਦੇ ਜਵਾਈ ਦੀ ਡੈਥ ਹੋ ਗਈ ਸੀਗੀ ਹੈ ਨਾ, ਉੱਥੇ ਜਾਣਾ ਮੈਂ ਭੋਗ 'ਤੇ। ਜਦੋਂ ਮੈਂ ਆਪਣੇ ਨਾਨਕੇ ਪਿੰਡ ਵਿਆਹ ਗਈ ਹਾਂ, ਉਸ ਤੋਂ ਅਗਲੇ ਦਿਨ ਹੀ ਡੈਥ ਹੋ ਗਈ ਸੀਗੀ। ਸੋ ਫਿਰ ਆਪਾਂ ਉੱਧਰ ਨੂੰ ਗਏ ਸੀਗੇ ਆ ਕੇ। ਹੁਣ ਅੱਜ ਭੋਗ ਹੈ, ਭੋਗ 'ਤੇ ਜਾਣਾ। ਅਤੇ ਦੋ ਸਾਲ ਪਹਿਲਾਂ ਪੁੱਤ ਤੁਰ ਗਿਆ ਸੀਗਾ ਅਤੇ ਹੁਣ ਪੂਰੇ ਮਤਲਬ ਦੋ ਸਾਲ ਬਾਅਦ ਪਿਓ ਵੀ ਤੁਰ ਗਿਆ। ਪਿੱਛੇ ਇੱਕ ਭੂਆ ਦੀ ਕੁੜੀ ਰਹਿ ਗਈ ਹੈ ਨਾ, ਅੱਗੇ ਭੂਆ ਦੀ ਕੁੜੀ ਕੋਲ ਬੇਟੀ ਹੈ, ਦੋਨੋਂ ਮਾਵਾਂ ਧੀਆਂ ਰਹਿ ਗਈਆਂ। ਪੂਰਾ ਘਰ ਉੱਜੜ ਗਿਆ ਉਹਨਾਂ ਦਾ, ਪੂਰੀ ਜ਼ਿੰਦਗੀ ਹੀ ਬਰਬਾਦ ਹੋ ਜਾਂਦੀ ਆ ਹੈ ਨਾ। ਨਾ ਤਾਂ ਪੁੱਤ ਤੋਂ ਬਗੈਰ ਕੁਛ ਹੈ ਮਾਂ ਦਾ, ਅਤੇ ਨਾ ਦੇਖੋ ਹੈ ਨਾ ਵੀ ਆਪਣੇ ਆਦਮੀ ਤੋਂ ਬਗੈਰ ਹੈ। ਤੀਵੀਂ ਕੱਖ ਦੀ ਨਹੀਂ ਹੁੰਦੀ ਹੈਗੀ ਆਪਣੇ ਆਦਮੀ ਤੋਂ ਬਗੈਰ। ਪਰ ਇੱਕ ਵਾਹਿਗੁਰੂ ਦੇ ਜਿਹੜੇ ਰੰਗ ਨੇ ਹੈ ਨਾ, ਉਹਨਾਂ ਦੇ ਰੰਗਾਂ ਦੇ ਅੱਗੇ ਬੰਦੇ ਦੀ ਪੇਸ਼ ਨਹੀਂ ਚੱਲਦੀ ਹੈਗੀ ਕੁਛ ਵੀ। ਹੱਸਦਾ ਖੇਡਦਾ ਪਰਿਵਾਰ ਦੋ ਸਾਲਾਂ ਦੇ ਵਿੱਚ ਹੀ ਉੱਜੜ ਗਿਆ। ਇਹ ਵੀ ਬਹੁਤ ਵੱਡਾ ਦੁੱਖ ਹੈ ਜੋ ਪਰਮਾਤਮਾ ਨੇ ਲਗਾਇਆ। ਬਾਕੀ ਗੁੜੀਆ ਹੈ ਨਾ ਮੇਰੀ ਸਿਸਟਰ ਕੋਲ ਇਲੈਵਨਥ ਕਲਾਸ 'ਚ ਪੜ੍ਹਦੀ ਹੈ ਸ਼ਾਇਦ ਉਹ। ਅਤੇ ਜਦੋਂ ਹੈ ਨਾ ਭੈਣ ਭਰਾ ਦੋਨੋਂ ਘਰ ਦੇ ਵਿੱਚ ਹੁੰਦੇ ਨੇ, ਬੱਚੇ ਆਪਸ ਦੇ ਵਿੱਚ ਖੇਡਦੇ ਨੇ, ਲੜਦੇ ਨੇ, ਟਾਈਮ ਵਧੀਆ ਨਿਕਲਦਾ। ਉਹ ਵਿਚਾਰੀ ਹੈ ਨਾ ਵੀ ਗੁੜੀਆ ਨੂੰ ਵੀ ਨਿੱਕੀ ਉਮਰ ਦੇ ਵਿੱਚ ਇੰਨਾ ਕੁਛ ਦੇਖਣਾ ਪੈ ਰਿਹਾ। ਪਹਿਲਾਂ ਭਰਾ ਤੁਰ ਗਿਆ ਹੈ ਨਾ, ਹਾਣੋ ਹਾਣੀ ਜਦੋਂ ਬੱਚੇ ਹੁੰਦੇ ਨੇ, ਇੱਕ ਤੁਰ ਜਾਵੇ ਤਾਂ ਬੱਚਿਆਂ ਨੂੰ ਵੀ ਸੰਭ ਸੰਭਲਣਾ ਇਸ ਟਾਈਮ ਔਖਾ ਹੁੰਦਾ ਆਪਣੇ ਆਪ ਲਈ। ਅਤੇ ਹੁਣ ਪਿਓ ਤੁਰ ਗਿਆ, ਉਹ ਗੁੜੀਆ ਵਿਚਾਰੀ ਛੋਟੀ ਜਿਹੀ ਉਮਰ ਵਿੱਚ ਇੰਨੇ ਦੁੱਖ ਦੇਖ ਰਹੀ ਆ, ਦੇਖ ਲਓ ਹੈ ਨਾ। ਬਾਕੀ ਭੂਆ ਦੀ ਕੁੜੀ ਦੀ ਗੱਲ ਕਰਦੇ ਹਾਂ, ਉਹ ਉਹਦੇ ਲਈ ਤਾਂ ਹੈ ਨਾ ਹੋਰ ਇਸ ਤੋਂ ਵੱਡਾ ਦੁੱਖ ਹੋਣਾ ਵੀ ਕੀ ਹੈ। ਅਤੇ ਬਾਕੀ ਚਲੋ ਪਰਿਵਾਰ ਚੰਗਾ ਹੋਵੇ, ਦੁੱਖ ਵੀ ਕੱਟ ਜਾਂਦੇ ਨੇ, ਹੈ ਨਾ। ਪਰ ਪਰਿਵਾਰ ਜਦੋਂ ਚੰਗਾ ਨਾ ਹੋਵੇ ਤਾਂ ਨਾ ਫਿਰ ਦੁੱਗਣਾ ਦੁੱਖ ਹੋ ਜਾਂਦਾ ਇਸ ਗੱਲ ਦਾ ਵੀ। ਪਰਿਵਾਰ ਦੇ ਨੇੜੇ ਲੱਗ ਕੇ ਟਾਈਮ ਹੈ ਜਿਹੜਾ ਚਲੋ ਨਿਕਲ ਜਾਂਦਾ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, ਵੀ ਅੱਜ ਕੱਲ੍ਹ ਉਹ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ ਹੈਗਾ, ਜਿੱਥੇ ਬੱਚਿਆਂ ਨੂੰ ਇੱਕ ਬਰਾਬਰ ਦਾ ਸਮਝਿਆ ਜਾਂਦਾ ਸੀਗਾ ਵੀ ਜਿੰਨਾ ਵੱਡੇ ਦਾ ਹੱਕ ਹੈ, ਹੈ ਨਾ, ਜ਼ਮੀਨ 'ਤੇ, ਪ੍ਰੋਪਰਟੀ 'ਤੇ, ਮਾਂ ਬਾਪ 'ਤੇ, ਹਰ ਇੱਕ ਚੀਜ਼ 'ਤੇ, ਉਨਾ ਛੋਟੇ ਦਾ ਵੀ ਹੱਕ ਹੈ। ਦੋਨੋਂ ਬੱਚਿਆਂ ਨੂੰ ਬਰਾਬਰ ਦੇ ਹੱਕ ਹੁੰਦੇ ਸੀਗੇ ਪਹਿਲੇ ਟਾਈਮ ਦੇ ਵਿੱਚ, ਅਤੇ ਅੱਜ ਦਾ ਟਾਈਮ ਹੈ ਜਿਹੜਾ ਨਾ ਉਹ ਟਾਈਮ ਨਹੀਂ ਰਿਹਾ। ਅੱਜ ਕੱਲ੍ਹ ਤਾਂ ਬਸ ਮਾਂ ਪਿਓ ਵੀ ਇੱਕ ਬੱਚੇ ਦਾ ਹੀ ਸੋਚਦੇ ਨੇ, ਦੂਜੇ ਬੱਚੇ ਦਾ ਨਹੀਂ ਸੋਚਦੇ। ਦੂਜਾ ਬੱਚਾ ਕਿਸ ਤਰ੍ਹਾਂ ਆਪਣੀ ਘਰ ਗ੍ਰਸਤੀ ਸੰਭਾਲ ਰਿਹਾ, ਕਿਸ ਤਰ੍ਹਾਂ ਆਪਣੇ ਬੱਚਿਆਂ ਦੇ ਖਰਚ ਚੁੱਕ ਰਿਹਾ, ਨਹੀਂ ਸੋਚਦੇ ਹੈਗੇ। ਇਸ ਤਰ੍ਹਾਂ ਲੱਗਦਾ ਵੀ ਮਾਂ ਪਿਓ ਨੇ ਜਿਸ ਤਰ੍ਹਾਂ ਕਿ ਇੱਕ ਬੱਚਾ ਹੀ ਜੰਮਿਆ ਹੋਵੇ। ਸੋ ਅੱਜ ਕੱਲ੍ਹ ਇਹ ਦੁਨੀਆਂਦਾਰੀ ਅਤੇ ਰੀਤ ਹੀ ਬਣ ਗਈ ਹੈ ਇੱਕ। ਪੈਸੇ ਨੇ ਇੱਥੇ ਭਰਾ ਭਰਾ ਤੋਂ ਦੂਰ ਕੀਤਾ ਪਿਆ, ਮਾਂ ਪਿਓ ਬੱਚਿਆਂ ਤੋਂ ਦੂਰ ਕਰਤੇ। ਸੋ ਲਿਜਾਣਾ ਕਿਸੇ ਨੇ ਨਾਲ ਨਹੀਂ, ਖਾਲੀ ਹੱਥ ਆਏ ਨੇ, ਖਾਲੀ ਹੱਥ ਜਾਣਾ। ਫਿਰ ਵੀ ਪਤਾ ਨਹੀਂ ਦੁਨੀਆ ਕਿਸ ਗੱਲ ਦਾ ਹੰਕਾਰ ਚੁੱਕੀ ਫਿਰਦੀ ਹੈ ਇੱਥੇ।